ਦੀ ਲੋਕਾਂ ਦੇ ਖਾਣ ਦੇ ਵਿੱਚ ਮਿਰਚਾਂ ਪਾ ਕੇ ਉਹਨਾਂ ਨੇ ਰੋਟਾ ਖਾਣ ਦੀ ਵਾਰਤ ਨੂੰ ਅੰਦਾਜ਼ਾ ਲੇ ਰਿਹਾ ਸੀ ਉਸ ਦੇ ਸਬੰਧ ਵਿੱਚ ਐਸਐਸਪੀ ਤੋਂ ਵੀ ਦਿਸ਼ਾ ਨਿਰਦੇਸ਼ ਲੈਂਦੇ ਅੰਦਰ ਫਗਵਾੜਾ ਦੇ ਵਿੱਚ ਅਸੀਂ ਟੀਮ ਲਗਾਈ ਦਿੱਤਾ ਜਿਸ ਐਸਐਸਪੀ ਫਗਵਾੜਾ ਚਸਕੀ ਸਿੰਘ ਹੋਰ ਉਚਾਰ ਸੀਨੀਅਰ ਸਬੰਸਪੈਕਟਿਵਿਸ ਤੋਂ ਉਹਨਾਂ ਨੇ ਬਹੁਤ ਉੱਚੀ ਔਰ ਦੇ ਦੋਸ਼ੀ گرفتار ਦਿੱਤੇ ਗਏ ਨੇ ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਇੰਟੈਲੀਜੈਂਸ ਦੇ ਬੇਸ ਸਾਰੇ ਗ੍ਰਿਪ ਦੇ ਵਰਕਿੰਗ ਦਾ। ਔਰ ਇਹ ਜਿਹੜੇ ਦੋਨੋਂ ਦੋਸ਼ੀ گرفتار ਹੋਏ ਨੇ ਲਖਪ੍ਰੀਤ ਸਿੰਘ, ਪੁਤਲ ਜਿੰਦਰ ਸਿੰਘ, ਜਸਵੀਰ ਸਿੰਘ ਪੁਤਲ ਜਿੰਦਰ ਸਿੰਘ ਨਾਸੀ ਖਾਟੀ, ਨਾਣਾ ਸੰਗਤਪੁਰਾ ਦਾ ਔਰ ਸਗੇਂਦਰਾ ਨੇ ਜਿਨ੍ਹਾਂ ਨੇ ਪਹਿਲਾਂ ਵੀ ਕਈ ਝੂਠਾ ਗੋਹ ਦੀ ਵਾਰਦਾਤਾਂ ਔਰ ਚੋਰੀ ਦੀ ਵਾਰਦਾਤਾਂ ਨੂੰ ਕਰਵਾਤਾ। ਇਹਨਾਂ ਦੇ ਖਿਲਾਫ ਅਦਾਲਤ ਵਿੱਚ ਪਹਿਲਾਂ ਵੀ ਜੱਜ ਨੇ ਔਰ ਇਹਨਾਂ ਨੂੰ ਜਿਹੜੇ ਗ੍ਰਿਫਤਾਰ ਨਾ ਕੀਤਾ ਗਿਆ ਤੇ ਕੋਈ ਇਹਨਾਂ ਦੇ ਕੋਲ ਇੱਕ ਮੋਟਰਸਾਈਕਲ ਦੋ ਮੋਬਾਈਲ ਔਰ 5700 ਰੁਪਏ ਨਕਦ ਰੂਪ ਵਿੱਚ ਮਿਲਦੇ ਨੇ ਤੇ ਇਹ ਕੋਈ ਨਾ ਪਰਮਾਨ ਲੈ ਕੇ ਇਹਨਾਂ ਤੋਂ ਫਰਦਰ ਪੁੱਛੂਸ ਇਹ ਕੋਰਪਸ ਅਸੇਬੀਟੀ ਵਾਲੀ ਤੋਂ ਇਹਨਾਂ ਨੂੰ ਕਿੰਿਆ ਬਾਅਦਤਾ ਹੋ ਰਹੀ ਹੈ ਤੇ ਇਹਨਾਂ ਦੇ ਨੰਬਰ ਦੱਸੋ ਮੈਂ ਮੰਨਦੇ ਕੋਈ ਪੁਰਾਣੇ ਮੁਕਦਮੇ ਵੀ ਦਰਜ ਹੈ ਜੀ ਹਾਂ ਜੀ ਲਖਪ੍ਰੀਤ ਦੇ ਖਿਲਾਫ ਚਾਰ ਨੰਬਰ ਵਿੱਚ ਦਰਜ ਨੇ ਔਰ ਜਸਵੀਰ ਦੇ ਖਿਲਾਫ ਤੇ ਦਰਜ ਹੈ ਮੈਂ ਮੰਨਦਾ ਦਾ ਤਰੀਕਾ ਵਾਰਦਤ ਕੀ ਸੀਗਾ ਜੀ ਕਿਵੇਂ ਇਹ ਵੀ ਮੋਟਰਸਾਈਕਲ ਤੇ ਜਾਂਦੇ ਹੋਏ ਵਿਕਟਮ ਦੇਖਣਾ ਚ ਨਿੱਕਾ ਮਾਦਮ ਸੀ ਜਦੋਂ ਗਿਰ ਜਾਂ ਉਹਦੇ ਕੋਲ ਉਹ ਵੀ ਉਹ ਕੀ ਗੱਲ ਹੋਣਾ ਚਾਹੀਦਾ ਸੀ ਉਹ ਨਹੀਂ ਚੱਲਦੀ ਤੇ ਇਸ ਤਰੀਕੇ ਨਾਲ ਮੈਂ ਮੰਨਦਾ ਨੂੰ ਕਿੱਥੋਂ ਗ੍ਰਿਫਤਾਰ ਕੀਤਾ ਗਿਆ ਇਹ ਵੀ ਪੁਲਣਾ ਨੇ ਚੌਂਕ ਦੀ ਸੜਕ 'ਤੇ ਨਾਟਕਾ ਬਣੇ ਕਿਉਂਕਿ ਉਹ ਸੀ ਬੇਸਡ ਆਨ ਜਿਹੜੀ ਸਾਡੀ ਇਨਫੋਰਮੇਸ਼ਨ ਐਂਡ ਮਲਟੀਪਲ ਸੀਸਾ ਉੱਤੇ ਇਹਨਾਂ ਨੂੰ ਚੈਕਿੰਗ ਕੀਤੀ ਇਹਨਾਂ ਦਾ ਨਾਮ ਤੋਂ ਤੇ ਇਹਦੇ ਸਾਰੇ ਮੰਮੀ ਜੀ ਚੋਰੀਆਂ ਖੋਹਾਂ ਹੀ ਕਰਦੇ ਸੀ ਜਾਂ ਚੋਰੀਆਂ ਵਗੈਰਾ ਵਿੱਚ ਵੀ ਇਨਵੋਲਡ ਸੀ ਜਾਂ ਹੋਰ ਕਿੱਦਾਂ ਦੇ ਕ੍ਰਾਈਮ ਇਹ ਜਿਹੜੇ ਬੇਸਿਕਲੀ ਕਰਦੇ ਸੀ ਨਾ ਸੀ ਕਿ ਉਹ ਜੀ ਗੁੱਟਾ ਖੋਹਾਂ ਦੀ ਵਾਰਦਾਤਾਂ ਕਰਦੇ ਸੀ ਇਹ ਚੋਰੀਆਂ ਦੀ ਹੀ ਇਹਨੇ ਕਾਫੀ ਵਾਰ ਦੱਸਿਆ ਕਿ ਇਹ ਸਭ ਅੰਚਲ ਦੇ ਪਰਚੇ ਵੀ ਰਜਿਸਟਰਡ ਨਹੀਂ ਔਰ ਇਹਨਾਂ ਦੇ ਵਿੱਚ ਹਜੇ ਨਾਲ ਵੀ ਅਸਟ ਪੈਂਦੀ ਹੈ ਜਿਵੇਂ ਕਿ ਮੱਧਵਾੜਾ ਨੂੰ ਪਰ 2013 ਸਿਟੀ ਪਰਵਾੜਾ 2013 ਬਣਿਆ ਜੋ ਹੈ ਸੋ ਇਹ ਵੀ ਇਹਨੇ ਵਾਰਦਾਤ ਇਤਿਹਾਸਿਕ ਤੇਰੇ ਵਿੱਚ ਪੁਲਿਸ ਅਗਲਾ ਫੇਸ ਨੂੰ ਦੇ ਰਿਹਾ ਮੈਂ ਨਹੀਂ ਦੇ ਰਿਹਾ ਇਹ ਦੌਰਾਨੇ ਜਿਹੜੀ ਇਹਨਾਂ ਦੀ ਰਮਾਨ ਲਾਉਣ ਦੀ ਦੌਰੇ ਵਿੱਚ ਹੋਰ ਵੀ ਇਹਨਾਂ ਦਾ ਦਾਤਾ ਆਪਾਂ ਨੂੰ ਮੈਂ ਤੁਸੀਂ ਕੋਈ ਸੰਦੇਸ਼ ਦੇਣਾ ਚਾਹੋਗੇ ਜੀ ਕ੍ਰਿਮੀਨਲਸ ਨੂੰ ਜਾਂ ਆਮ ਜਨਤਾ ਨੂੰ ਹਾਂ ਜੀ ਆਮ ਪਬਲਿਕ ਨੂੰ ਮੇਰਾ ਇਹ ਸੇ ਬੇਚੇ ਕਿ ਵਾਤਵਾਰ ਸੜਨਾ ਨੇ ਕ੍ਰਿਮੀਨਲ ਇਲੈਗੈਂਸ ਨੇ ਇਹ ਤੋਂ ਵੀ ਇਨਪੁਟ ਮਿਲ ਗਿਆ ਹੈ ਕੋਈ ਇਨਫੋਰਮੇਸ਼ਨ ਸਾਡੇ ਨਾਲ ਵਾਤਵਾਰ ਸੇਅਰ ਕਰੋ ਅਸੀਂ ਇਸ ਇਨਫੋਰਮੇਸ਼ਨ ਨੂੰ ਵੈਰੀਫਾਈ ਕਰਕੇ ਉੱਪਰ ਐਕਸ਼ਨ ਲਵਾਵਾਂਗੇ ਔਰ ਕੌਂਟੀਨਿਊਲੀ ਐਗੈਂਸੀ ਅਵਰਸਿਸ ਦੇ ਪਰਪਰਪੋਰਟ ਫੋਨ ਆਈ ਵੀ ਇਹਨਾਂ ਦੇ ਸਾਰੇ ਵਾਤਵਾਰ ਸੜੇ ਇਨਫੋਰਮੇਸ਼ਨ ਸੇਅਰ ਕਰੋ